ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਤੂੰ ਮੇਰਾ ਜੀਵਨ ਆਸਰਾ, ਮੇਰੇ ਸ਼ਹਿਨਸ਼ਾਹ, ਮੇਰੀਆਂ ਅੱਖੀਆਂ ਦੇ ਤਾਰੇ। ਮੈਂ ਤਾਂ ਬਸ ਹੁਣ ਜੀ ਰਹੀ ਆਂ ਇੱਕ ਤੇਰੇ ਸਹਾਰੇ। ਮੈਂ ਤਾਂ ਬਸ ਹੁਣ ਜੀ ਰਹੀ ਆਂ ਇੱਕ ਤੇਰੇ ਸਹਾਰੇ। ਤੂੰ ਮੇਰਾ ਜੀਵਨ ਆਸਰਾ, ਮੇਰੇ ਸ਼ਹਿਨਸ਼ਾਹ, ਮੇਰੀਆਂ ਅੱਖੀਆਂ ਦੇ ਤਾਰੇ। ਮੈਂ ਤਾਂ ਬਸ ਹੁਣ ਜੀ ਰਹੀ ਆਂ ਇੱਕ ਤੇਰੇ ਸਹਾਰੇ। ਮੈਂ ਤਾਂ ਬਸ ਹੁਣ ਜੀ ਰਹੀ ਆਂ ਇੱਕ ਤੇਰੇ ਸਹਾਰੇ। ਫੜੀ ਏ ਬਾਂਹ ਦਾਤਾ ਦੇਵੀਂ ਤੂੰ ਛੋੜ ਨਾ, ਦੇਵੀਂ ਤੂੰ ਛੋੜ ਨਾ। ਫੜੀ ਏ ਬਾਂਹ ਦਾਤਾ ਦੇਵੀਂ ਤੂੰ ਛੋੜ ਨਾ, ਦੇਵੀਂ ਤੂੰ ਛੋੜ ਨਾ। ਚਰਨਾਂ ਨਾਲ ਲਾਇਆ ਈ ਦਾਤਾ ਦੇਵੀਂ ਵਿਛੋੜ ਨਾ, ਦੇਵੀਂ ਵਿਛੋੜ ਨਾ। ਜਦੋਂ ਦਾ ਅਸਾਂ ਤੈਨੂੰ ਜਾਣਿਆ, ਰੰਗ ਮਾਣਿਆ, ਦੁੱਖ ਮਿਟ ਗਏ ਨੇ ਸਾਰੇ। ਮੈਂ ਤਾਂ ਬਸ ਹੁਣ ਜੀ ਰਹੀ ਆਂ ਇੱਕ ਤੇਰੇ ਮੈਂ ਤਾਂ ਬਸ ਹੁਣ ਜੀ ਰਹੀ ਆਂ ਇੱਕ ਤੇਰੇ ਸਹਾਰੇ। ਤੂੰ ਮੇਰਾ ਜੀਵਨ ਆਸਰਾ, ਮੇਰੇ ਸ਼ਹਿਨਸ਼ਾਹ, ਮੇਰੀਆਂ ਅੱਖੀਆਂ ਦੇ ਤਾਰੇ। ਮੈਂ ਤਾਂ ਬਸ ਹੁਣ ਜੀ ਰਹੀ ਆਂ ਇੱਕ ਤੇਰੇ ਸਹਾਰੇ। ਅੱਠੇ ਪਹਿਰ ਤੇਰੀਆਂ ਪਾਵਾਂ ਕਹਾਣੀਆਂ, ਪਾਵਾਂ ਕਹਾਣੀਆਂ। ਚਰਨਾਂ ਨਾਲ ਲਾਇਆ ਈ ਦਾਤਾ ਬੜੀਆਂ ਮਿਹਰਬਾਨੀਆਂ, ਬੜੀਆਂ ਮਿਹਰਬਾਨੀਆਂ। ਕਰਾਂਗੀ ਤੇਰੀ ਮੈਂ ਬੰਦਗੀ ਸਾਰੀ ਜ਼ਿੰਦਗੀ, ਮੇਰੇ ਪ੍ਰੀਤਮ ਪਿਆਰੇ। ਮੈਂ ਤਾਂ ਬਸ ਹੁਣ ਜੀ ਰਹੀ ਆਂ ਇੱਕ ਤੇਰੇ ਸਹਾਰੇ। ਮੈਂ ਤਾਂ ਬਸ ਹੁਣ ਜੀ ਰਹੀ ਆਂ ਇੱਕ ਤੇਰੇ ਸਹਾਰੇ। ਅੱਠੇ ਪਹਿਰ ਤੇਰਾ ਚੜ੍ਹਿਆ ਸਰੂਰ ਰਹੇ, ਚੜ੍ਹਿਆ ਸਰੂਰ ਰਹੇ। ਕਣ ਕਣ ਵਿੱਚ ਦਾਤਾ ਤੇਰਾ ਹੀ ਨੂਰ ਰਹੇ, ਤੇਰਾ ਹੀ ਨੂਰ ਰਹੇ। ਕਰਾਂਗੀ ਤੇਰੀ ਮੈਂ ਬੰਦਗੀ ਸਾਰੀ ਜ਼ਿੰਦਗੀ, ਮੇਰੇ ਸਤਿਗੁਰ ਪਿਆਰੇ। ਮੈਂ ਤਾਂ ਬਸ ਹੁਣ ਜੀ ਰਹੀ ਆਂ ਇੱਕ ਤੇਰੇ ਸਹਾਰੇ। ਮੈਂ ਤਾਂ ਬਸ ਹੁਣ ਜੀ ਰਹੀ ਆਂ ਇੱਕ ਤੇਰੇ ਸਹਾਰੇ। ਮੈਂ ਤਾਂ ਬਸ ਹੁਣ ਜੀ ਰਹੀ ਆਂ ਇੱਕ ਤੇਰੇ ਸਹਾਰੇ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋਈਆਂ ਹੋਣਗੀਆਂ ਸ਼ਹਿਨਸ਼ਾਹ ਜੀ, ਮਾਫ ਕਰਨਾ। ਅਣਭੋਲ ਆਂ, ਬੱਚੇ ਆਂ ਤੁਹਾਡੇ ਪ੍ਰਭੂ, ਮਾਫ ਕਰਨਾ, ਮਾਫ ਕਰਨਾ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਧੰਨਵਾਦ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। Thank you.
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ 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 ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਹੁਣ ਮੈਂ ਬੇਨਤੀ ਕਰਾਂਗਾ ਸਾਡੇ ਵੀਰ